ਇਸ ਸੋਸ਼ਲ ਮੀਡੀਆ ਨੇ ਬਹੁਤ ਸਾਰੇ ਲੋਕਾਂ ਨੂੰ ਫੇਮ ਦਿੱਤਾ ਹੈ, ਕਈਆਂ ਦੀ ਜ਼ਿੰਦਗੀ ਬਣਾ ਦਿੱਤੀ ਹੈ ਤੇ ਕਈਆਂ ਨੂੰ ਬਦਨਾਮ ਕਰਕੇ ਰੱਖ ਦਿੱਤਾ ਹੈ। ਤੁਸੀਂ Pooja Sangha ਨਾਮ ਦੀ ਇੱਕ ਕੁੜੀ ਤਾਂ ਸੁਣੀ ਹੋਵੇਗੀ, ਜਿਸ ਨੇ ਹੁਣ ਤੀਜਾ ਵਿਆਹ ਕਰਵਾਇਆ ਸੀ। ਸੋਸ਼ਲ ਮੀਡੀਆ ਤੇ ਐਕਟਿਵ ਇਹ ਕੁੜੀ ਉਦੋਂ ਜ਼ਿਆਦਾ ਚਰਚਾ ਵਿੱਚ ਆਈ ਸੀ ਜਦੋਂ ਕੱਚੇ ਕੋਠੇ ਡਿੱਗਣ ਦੀ ਗੱਲ ਕਰਕੇ ਲੋਕਾਂ ਨੂੰ ਹੈਲਪ ਕਰਨ ਦਾ ਕਿਹਾ ਸੀ ਤੇ ਲੋਕਾਂ ਨੇ ਕਾਫੀ ਪੈਸੇ ਇਹਨੂੰ ਦਿੱਤੇ ਸੀ। ਤਾਂ ਬਾਅਦ ਵਿੱਚ ਪਤਾ ਲੱਗਿਆ ਸੀ ਕਿ ਇਹ ਸਭ ਕੁਝ ਫੇਕ ਹੈ। ਬਾਅਦ ਵਿੱਚ ਇਸ ਨੇ ਤੀਜਾ ਵਿਆਹ ਕਰਵਾ ਲਿਆ, ਦੂਜੇ ਘਰ ਵਾਲੇ ਨੂੰ ਛੱਡ ਦਿੱਤਾ ਤੇ ਹੁਣ ਤੀਜੇ ਘਰ ਵਾਲੇ ਨਾਲ ਵੀ ਕਹਿ ਰਹੇ ਨੇ ਇਹਦਾ ਪੰਗਾ ਪੈ ਗਿਆ। Pooja Sangha ਨੇ ਆਪ ਇਸ ਦਾ ਖੁਲਾਸਾ ਕੀਤਾ ਹੈ ਤੇ ਹੁਣ Pooja Sangha ਦਾ ਘਰ ਵਾਲਾ ਵੀ ਸਾਹਮਣੇ ਆਇਆ ਤੇ ਉਸਨੇ ਕਿਹਾ ਹੈ ਕਿ ਮੇਰਾ Pooja Sangha ਨਾਲ ਸਭ ਕੁਝ ਟੁੱਟ ਗਿਆ ਹੈ, ਮੇਰਾ ਉਸ ਦੇ ਨਾਲ ਹੁਣ ਕੋਈ ਵੀ ਰਿਲੇਸ਼ਨ ਨਹੀਂ ਰਿਹਾ।
ਮੇਰਾ ਭਰਾ, ਮੇਰਾ Pooja Sangha ਨਾਲ ਕੋਈ ਰਿਲੇਸ਼ਨ ਨਹੀਂ ਰਿਹਾ। ਤੁਹਾਨੂੰ ਪਤਾ ਹੀ ਹੈ ਭਰਾ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ।
ਹੁਣ ਯਾਰੋ ਪਤਾ ਨਹੀਂ ਇਹ ਲੋਕ ਜਾਣਬੁੱਝ ਕੇ ਫੇਮ ਕਰਕੇ ਲੱਗੇ ਆ, ਕਿਉਂਕਿ ਇਹਨਾਂ ਦਾ ਇੱਕ ਪੇਜ ਬੰਦ ਹੋ ਗਿਆ ਏ। ਇਹ ਜਾਣਬੁੱਝ ਕੇ ਹਾਈਲਾਈਟ ਹੋਣਾ ਚਾਹੁੰਦੇ ਆ ਕਿ ਸਾਡੇ ਦੂਜੇ ਪੇਜ ਨੂੰ ਲੋਕ ਫੋਲੋ ਕਰਨ, ਜਾਂ ਫਿਰ ਸੱਚੀ ਇਹਨਾਂ ਵਿੱਚ ਕੋਈ ਫੁੱਟ ਪੈ ਚੁੱਕੀ ਏ। ਇਹ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਵੀ ਤੁਹਾਨੂੰ ਕੀ ਲੱਗਦਾ ਹੈ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।